ਸਿਆਲਾਂ ਦੇ ਦਿਨਾਂ ਵਿੱਚ ਸੜਕਾਂ ਕਿਨਾਰੇ ਸਜੇ ਕਿੰਨੂਆਂ ਦੇ ਸਟਾਲ ਹਰ ਆਉਂਦੇ ਜਾਂਦੇ ਨੂੰ ਆਪਣੇ ਵੱਲ ਖਿੱਚਦੇ ਹਨ। ਕਈ ਇਹਨਾਂ ਵੱਲ ਤੱਕਦੇ ਅਗਾਂਹ ਲੰਘ ਜਾਂਦੇ ਹਨ ਅਤੇ ਕਈਆਂ ਦੀ ਰਫ਼ਤਾਰ ਰੁਕ ਜਾਂਦੀ ਹੈ। ਇਹ ਸਾਰਾ ਕਿੰਨੂ ਅਬੋਹਰ ਵਾਲੇ ਪਾਸਿਓਂ ਆਉਂਦਾ ਹੈ, ਜਿੱਥੇ ਵੱਡੇ ਬਾਗ ਹਨ ਅਤੇ ਠੇਕੇਦਾਰਾਂ ਦੀਆਂ ਗੱਡੀਆਂ ਕਿੰਨੂ ਪਹੁੰਚਾਉਂਦੀਆਂ ਹਨ। Punjabi Tribune ਦੇ ਲੰਬੀ ਤੋਂ ਪੱਤਰਕਾਰ ਇਕਬਾਲ ਸਿੰਘ ਸ਼ਾਨ ਦੀ ਰਿਪੋਰਟ ਅਨੁਸਾਰ ਚੰਗੀ ਖਬਰ ਇਹ ਹੈ ਕਿ ਪਿਛਲੇ 2 ਸਾਲਾਂ ਤੋਂ ਕਿੰਨੂ ਬਾਗਬਾਨਾਂ ਦੇ ਚਿਹਰੇ ਖਿੜੇ ਹੋਏ ਹਨ। ਕਿੰਨੂ ਦੀ ਬਾਗਬਾਨੀ ਤੋਂ ਕਣਕ ਝੋਨੇ ਨਾਲੋਂ ਕਿਤੇ ਵੱਧ ਕਮਾਈ ਹੁੰਦੀ ਹੈ ਅਤੇ ਬਹੁਤੇ ਪਾਣੀ ਦੀ ਵੀ ਲੋੜ ਨਹੀਂ ਪੈਂਦੀ। ਪੰਜਾਬ ਵਿੱਚ ਕਰੀਬ 50,000 ਹੈਕਟੇਅਰ ਰਕਬਾ ਕਿੰਨੂ ਹੇਠ ਹੈ। ਫਾਜ਼ਿਲਕਾ, ਮੁਕਤਸਰ, ਬਠਿੰਡਾ ਅਤੇ ਹੁਸ਼ਿਆਰਪੁਰ ਖੇਤਰ ਵਿੱਚ ਕਿੰਨੂ ਦੀ ਬਾਗਬਾਨੀ ਹੁੰਦੀ ਹੈ, ਜੋ ਕਿ ਬੰਗਲਾਦੇਸ਼, ਪੱਛਮੀ ਬੰਗਾਲ ਸਮੇਤ ਦੱਖਣੀ ਰਾਜਾਂ ਵਿੱਚ ਜਾਂਦਾ ਹੈ। ਸਾਲ 1954-55 ਵਿੱਚ ਕਿੰਨੂ ਕੈਲੀਫੋਰਨੀਆ ਤੋਂ ਪੰਜਾਬ ਲਿਆਂਦਾ ਗਿਆ। ਪੰਜਾਬ ਦੀ ਮਿੱਟੀ ਅਤੇ ਪੌਣ ਪਾਣੀ ਕਿੰਨੂ ਦੀ ਫਸਲ ਲਈ ਢੁਕਵੇਂ ਤਾਂ ਹਨ, ਪਰ ਇਹ ਛੋਟੀ ਕਿਸਾਨੀ ਦੇ ਬਹੁਤਾ ਰਾਸ ਨਹੀਂ ਆਇਆ। ਕਿੰਨੂ ਦੇ ਬੂਟੇ ਨੂੰ 4 ਸਾਲ ਦੀ ਉਮਰ ਵਿੱਚ ਪੂਰਾ ਫਲ ਲੱਗਣਾ ਸ਼ੁਰੂ ਹੁੰਦਾ ਹੈ। ਛੋਟੇ ਕਿਸਾਨਾਂ ਲਈ 4 ਸਾਲਾਂ ਤੱਕ ਘਾਟਾ ਝੱਲਣਾ, ਫਿਰ ਖਰੀਦ ਲਈ ਵਪਾਰੀਆਂ ਦੇ ਹੱਥਾਂ ਵੱਲ ਝਾਕਣਾ ਔਖਾ ਹੈ। ਕਿੰਨੂ ਦੀ ਤੁੜਾਈ ਜਨਵਰੀ ਮਹੀਨੇ ਵਿੱਚ ਸ਼ੁਰੂ ਹੋ ਜਾਂਦੀ ਹੈ ਅਤੇ ਵੱਧਦੀ ਠੰਡ ਦੇ ਨਾਲ-ਨਾਲ ਕਿੰਨੂ ਵਿੱਚ ਰਸ ਭਰਦਾ ਰਹਿੰਦਾ ਹੈ। ਬਾਗਬਾਨਾਂ ਦੀਆਂ ਜੇਬਾਂ ਵੀ ਇਸੇ ਰਸ ਦੀ ਮਿਠਾਸ ਤੇ ਨਿਰਭਰ ਕਰਦੀਆਂ ਹਨ। ਬਾਗਬਾਨੀ ਵਿਭਾਗ ਦੇ ਅਧਿਕਾਰੀਆਂ ਅਨੁਸਾਰ ਇੱਕ ਏਕੜ ਵਿੱਚ 109 ਤੋਂ 111 ਬੂਟੇ ਲਗਾਏ ਜਾ ਸਕਦੇ ਹਨ। ਇੱਕ ਤੰਦਰੁਸਤ ਬੂਟਾ ਕਰੀਬ 1000 ਜਾਂ ਲਗਭਗ 45 ਕਿਲੋ ਫਲ ਦਿੰਦਾ ਹੈ। ਇਹਨਾਂ ਬੂਟਿਆਂ ਦੀ ਉਮਰ 22 ਸਾਲ ਤੱਕ ਮੰਨੀ ਜਾਂਦੀ ਹੈ। ਦੇਖਿਆ ਜਾਵੇ ਤਾਂ ਇੱਕ ਏਕੜ ਵਿੱਚੋਂ 2 ਤੋਂ 3 ਲੱਖ ਰੁਪਏ ਦੀ ਕਮਾਈ ਹੋ ਜਾਂਦੀ ਹੈ। ਕਿੰਨੂ ਦੇ 2.5 ਏਕੜ ਦੇ ਬਾਗ ਤੇ ਕਰੀਬ 75,000 ਰੁਪਏ ਦਾ ਖਰਚ ਆਉਂਦਾ ਹੈ ਅਤੇ ਇਸ ਦੇ ਬੂਟੇ ਜੁਲਾਈ ਤੋਂ ਸਤੰਬਰ ਦਰਮਿਆਨ ਲਗਾਏ ਜਾ ਸਕਦੇ ਹਨ। ਵੇਰਵਿਆਂ ਅਨੁਸਾਰ ਪਿਛਲੇ 2 ਸਾਲਾਂ ਤੋਂ ਕਿੰਨੂ ਦੀ ਫਸਲ ਨੂੰ ਮੁਨਾਫੇ ਦਾ ਰੰਗ ਚੜ੍ਹਦਾ ਆ ਰਿਹਾ ਹੈ। ਬਾਗ ਦਾ ਪ੍ਰਤੀ ਏਕੜ ਠੇਕਾ 3 ਤੋਂ 5.5 ਲੱਖ ਰੁਪਏ ਤੱਕ ਪਹੁੰਚ ਗਿਆ ਹੈ। ਲੰਬੀ ਹਲਕੇ ਵਿੱਚ ਬਾਗ ਸਾਲਾਨਾ ਉੱਕੇ ਪੁੱਕੇ ਠੇਕੇ ਤੇ ਦਿੱਤੇ ਜਾਂਦੇ ਹਨ, ਜਦਕਿ ਅਬੋਹਰ ਖੇਤਰ ਵਿੱਚ ਕਿੰਨੂ ਤੋਲ ਕੇ ਵੇਚਿਆ ਜਾਂਦਾ ਹੈ। ਸੀਨੀਅਰ ਕਾਂਗਰਸੀ ਆਗੂ ਮਹੇਸ਼ ਇੰਦਰ ਸਿੰਘ ਬਾਦਲ ਸਫਲ ਬਾਗਬਾਨ ਹਨ। ਉਹ ਦੱਸਦੇ ਹਨ ਕਿ ਉਹਨਾਂ ਦੇ ਪਿਤਾ ਤੇਜਾ ਸਿੰਘ ਬਾਦਲ ਨੇ ਕਰੀਬ 45-46 ਸਾਲ ਪਹਿਲਾਂ ਕਿੰਨੂਆਂ ਦਾ ਬਾਗ ਲਾਇਆ ਸੀ, ਜਿਸ ਨੂੰ ਉਹ ਸੰਭਾਲਦੇ ਅਤੇ ਸਮੇਂ ਅਨੁਸਾਰ ਨਵੇਂ ਬੂਟੇ ਲਗਾਉਂਦੇ ਆ ਰਹੇ ਹਨ। ਉਹ ਦੱਸਦੇ ਹਨ ਕਿ ਕਿੰਨੂ ਦੀ ਕਮਾਈ ਵਪਾਰੀਆਂ ਨੂੰ ਹੋਣ ਵਾਲੇ ਮੁਨਾਫੇ ਤੇ ਟਿਕੀ ਹੋਈ ਹੈ। ਜੇ ਵਪਾਰੀ ਨੂੰ ਮੁਨਾਫਾ ਮਿਲਦਾ ਹੈ ਤਾਂ ਬਾਗਬਾਨ ਸਫਲ ਹੈ, ਨਹੀਂ ਤਾਂ ਸਭ ਮਿੱਟੀ ਹੋ ਜਾਂਦਾ ਹੈ। ਸ਼੍ਰੀ ਬਾਦਲ ਦਾ ਕਹਿਣਾ ਹੈ ਕਿ ਛੋਟੇ ਕਿੰਨੂਆਂ ਲਈ ਸਰਕਾਰ ਨੂੰ ਜੂਸ ਦੀ ਫੈਕਟਰੀ ਲਾਉਣੀ ਚਾਹੀਦੀ ਹੈ, ਤਾਂ ਜੋ ਬਾਗਬਾਨਾਂ ਨੂੰ ਮਿਹਨਤ ਦਾ ਪੂਰਾ ਮੁੱਲ ਮਿਲ ਸਕੇ।
150 ਏਕੜ ਵਿੱਚ ਕਿੰਨੂ ਦੀ ਖੇਤੀ ਕਰਨ ਵਾਲੇ ਅਬੁਲ ਖੁਰਾਣਾ ਦੇ ਬਲਵਿੰਦਰ ਸਿੰਘ ਟਿੱਕਾ ਨੂੰ ਕਿੰਨੂ ਕਿੰਗ ਆਫ ਇੰਡੀਆ ਦੇ ਅਵਾਰਡ ਨਾਲ ਨਵਾਜਿਆ ਜਾ ਚੁੱਕਾ ਹੈ। ਉਹ ਤੁਪਕਾ ਵਿਧੀ ਰਾਹੀਂ ਬਾਗ ਦੀ ਸਿੰਚਾਈ ਕਰਦੇ ਹਨ। ਉਹਨਾਂ ਦੱਸਿਆ ਕਿ ਕਰੀਬ 45 ਸਾਲ ਪਹਿਲਾਂ ਉੱਚੇ ਟਿੱਬਿਆਂ ਵਾਲੀਆਂ ਜ਼ਮੀਨਾਂ ਖਰੀਦ ਕੇ ਉਹਨਾਂ ਕਿੰਨੂਆਂ ਦੀ ਬਾਗਬਾਨੀ ਸ਼ੁਰੂ ਕੀਤੀ ਸੀ। ਤਿੰਨ ਪੀੜ੍ਹੀਆਂ ਤੋਂ ਕਿੰਨੂਆਂ ਦੀ ਬਾਗਬਾਨੀ ਨਾਲ ਜੁੜੇ ਲੋਹਾਰਾ ਦੇ ਬਲਜੀਤ ਸਿੰਘ ਸਿੱਧੂ ਦੱਸਦੇ ਹਨ ਕਿ ਉਹਨਾਂ ਦੇ ਦਾਦਾ ਊਧਮ ਸਿੰਘ ਨੇ 1973 ਵਿੱਚ ਕਿੰਨੂਆਂ ਦਾ ਬਾਗ ਲਾਇਆ ਸੀ। ਹੁਣ ਉਹਨਾਂ ਦੀਆਂ ਧੀਆਂ ਵੀ ਬਾਗਬਾਨੀ ਨਾਲ ਜੁੜੀਆਂ ਹੋਈਆਂ ਹਨ। ਉਹ ਦੱਸਦੇ ਹਨ ਕਿ ਅਪ੍ਰੈਲ ਮਈ ਵਿੱਚ ਨਹਿਰਬੰਦੀ ਬਾਗਾਂ ਲਈ ਨੁਕਸਾਨਦੇਹ ਹੁੰਦੀ ਹੈ। ਇਸ ਸਮੇਂ ਵਿੱਚ ਪਾਣੀ ਦਾ ਪ੍ਰਬੰਧ ਹੋ ਜਾਵੇ ਤਾਂ ਉਹ ਆਪਣੀ ਕੁੱਲ 35 ਏਕੜ ਜ਼ਮੀਨ ਵਿੱਚ ਬਾਗ ਲਾਉਣਾ ਚਾਹੁੰਦੇ ਹਨ। ਬਾਗਬਾਨੀ ਵਿਭਾਗ ਮੁਕਤਸਰ ਦੇ ਡਾਇਰੈਕਟਰ ਸੁਖਦੇਵ ਸਿੰਘ ਬਰਾੜ ਦਾ ਕਹਿਣਾ ਹੈ ਕਿ ਬਾਗਬਾਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ। ਹੁਣ ਜਾਗਰੂਕਤਾ ਵਧਣ ਕਾਰਨ ਫਲਾਂ ਦੀ ਕਾਸ਼ਤ ਮੁਨਾਫੇ ਦਾ ਸੌਦਾ ਬਣ ਰਹੀ ਹੈ। ਇਸ ਦੇ ਨਾਲ ਹੀ ਪੰਜਾਬ ਐਗਰੋ ਕਾਰਪੋਰੇਸ਼ਨ ਦੇ ਅਧਿਕਾਰੀਆਂ ਦਾ ਦਾਅਵਾ ਹੈ ਕਿ ਉਹ ਭਾਅ ਡਿੱਗਣ ਤੇ ਕਿੰਨੂ ਬਾਗਬਾਨਾਂ ਲਈ ਮੰਡੀ ਵਿੱਚ ਉਤਰਦੇ ਹਨ ਅਤੇ ਵਾਜਬ ਮੁੱਲ ਦਿਵਾਉਣ ਲਈ ਮਦਦ ਕਰਦੇ ਹਨ।